तो मैं सेठ सोनू को जानता, फिर मैं आपसे पता करा लूंगी किसका है।
क्यों? क्यों?
क्यों? क्यों का क्या मतलब होता है?
ਮੈਡਮ, ਤੁਸੀਂ ਖੁਦ ਕਿਹਾ ਨਾ ਕਿ ਹੁਣ ਕਿੱਥੇ ਉਹਨਾਂ ਦਾ ਸਪਾ ਹੈਗਾ, ਉੱਥੇ ਚੱਲ ਜਾਓ।
मेरा कहने, जब वहाँ स्पा में हम गए तो उन्होंने ऑफिस क्लोज करके क्यों चले गए? मुझे इस चीज का जवाब चाहिए।
ਤੇ ਫਿਰ ਤੁਸੀਂ ਇੱਥੇ ਕਿਉਂ ਕੀ ਕਰਨ ਆਏ ਹੋ ਤੁਸੀਂ ਇੱਥੇ ਪਹਿਲਾਂ?
मैं ये करने के लिए आई हूँ यहाँ पे। उनका बाप बैठा है ना, उनको बुला के पूछो मेरा तलाक हुआ है या नहीं हुआ, क्योंकि तलाक जब हो चुका तुम्हारा क्या मतलब बनता है मेरा सिर फाड़ने का?
ਜੀ, ਖੁਸ਼ੀ ਨਾਮ ਹੈ ਵੈਸੇ ਉਹਨੂੰ, ਵੈਸੇ ਉਹਦਾ ਰੀਅਲ ਨੇਮ ਦੀਪੂ ਆ। ਉਹਨੇ ਇਲਜ਼ਾਮ ਲਾਇਆ ਕੱਲ ਮੈਂ ਕੁੱਟਮਾਰ ਕੀਤੀ। ਕੱਲ ਮੈਂ ਉਹਨੂੰ ਉਹਦੇ ਵਾਈਫ ਨਾਲ ਫੜ ਲਿਆ ਸੀਗਾ।
ਕੌਣ ਹੋ ਤੁਸੀਂ ਉਹਦੇ?
ਮੈਂ ਉਹਦੇ ਹਸਬੈਂਡ ਆ। ਮੇਰੇ ਕੋਲ ਡਿਵੋਰਸ ਨਹੀਂ ਹੋਇਆ। ਉਹ ਕਹਿੰਦੀ ਵੀ 6 ਮਹੀਨੇ ਪਹਿਲਾਂ ਡਿਵੋਰਸ ਹੋਇਆ, ਕੱਲ ਡਿਵੋਰਸ ਨਹੀਂ ਹੋਇਆ ਹਜੇ ਤੱਕ। ਉਹ ਪਹਿਲਾਂ ਸਾਡੇ ਜਿਹੜੇ ਅਸੀਂ ਮਹੱਲੇਦਾਰੀ ਵਿੱਚ ਕਹਿੰਦੇ ਉਹ ਡਿਵੋਰਸ ਹੋਇਆ, ਇਦਾਂ ਨਹੀਂ ਹੋਇਆ, ਕਿਉਂਕਿ ਉਹਦੇ ਨਾਲ ਮੈਂ 1 ਤਰੀਕ ਨੂੰ ਬਰਥਡੇ ਵੀ ਮਨਾਇਆ, ਉਹ ਵੀ ਮੇਰੇ ਕੋਲ ਵੀਡੀਓ ਪਈ ਹੈ, ਸਭ ਕੁਝ ਪਿਆ ਵਾ। ਨਵੇਂ ਸਾਲ ਵਾਲੀ ਉਹਦੇ ਨਾਲ ਬਰਥਡੇ ਮਨਾਇਆ, ਸਭ ਕੁਝ ਮੇਰੇ ਕੋਲ ਉਹ ਵੀ ਪਿਆ ਕਿ ਮੈਂ ਉਹਦੇ ਨਾਲ ਗੱਲਾਂ ਕਰਦਾ, ਸਭ ਕੁਝ ਪਿਆ ਮੇਰੇ ਕੋਲ, ਆਈਡੀ ਪ੍ਰੂਫ ਸਭ ਕੁਝ ਪਿਆ ਵਾ, ਠੀਕ ਹੈ। ਤੇ ਉਹਦੇ ਮੈਂ ਬੁਆਏਫ੍ਰੈਂਡ ਨਾਲ ਫੜਿਆ ਸੀ ਜਿਹਦਾ ਨਾਮ ਦੀਪ ਨੰਦਪੁਰੀਆ ਵਾ, ਠੀਕ ਹੈ। ਮੈਂ ਉਹਦੇ ਸਪਾ ਤੇ ਬੈਠਾ ਸੀ, ਵਾਈਟ ਹੈਵਨ ਸਪਾ ਤੇ।
ਇਹ ਕਿੱਥੇ ਹੈਗਾ?
ਇਹ ਆਪਣੇ ਦੁਗਰੀ ਫੇਸ 1 ਤੇ ਆ।
ਉਹ ਉਹਨਾਂ ਦਾ ਸਪਾ ਸੈਂਟਰ?
ਹਾਂਜੀ, ਉਹ ਉਹਨਾਂ ਦਾ ਸਪਾ ਸੈਂਟਰ। ਉਹ ਕਹਿੰਦੀ ਵੀ ਮੇਰੀ ਭੈਣ ਦਾ ਸਪਾ ਸੈਂਟਰ ਹੈ। ਉਹਦਾ ਭੈਣ ਦਾ ਸਪਾ ਨਹੀਂ, ਉਹਦਾ ਆਪ ਦਾ ਸਪਾ ਵਾ ਤੇ ਉਹਦੀ ਫਰੈਂਡ ਦਾ ਸਪਾ ਵਾ, ਭੈਣ ਦਾ ਵਾ।
ਸਪਾ ਚਲਾਉਂਦੀ ਹੈ?
ਹਾਂਜੀ, ਮੈਨੂੰ ਪਤਾ ਸੀ ਉਹ ਸਪਾ ਚਲਾਉਂਦੀ ਸੀ, ਪਰ ਪਹਿਲਾਂ ਨਹੀਂ ਪਤਾ ਸੀਗਾ, ਬਾਅਦ ਚ ਲੱਗੀ ਇਹ ਸਪਾ ਚਲਾਉਂਦੀ ਆ, ਇਹ ਸੀਗਾ। ਕਿਉਂਕਿ ਉਹਦੇ ਕੋਲ ਹੁਣ ਪ੍ਰੋਪਰਟੀ ਬਹੁਤ ਸਾਰੀ ਆਉਣ ਲੱਗੀ, ਉਹਨੇ ਬਹੁਤ ਕੁਝ ਬਣਾ ਲਿਆ ਸੀਗਾ। ਉਹ ਪੈਸਾ ਕਿੱਥੋਂ ਆਇਆ? ਤੁਸੀਂ ਆਪ ਦੱਸੋ, 25,000 ਤੇ ਕੋਈ ਬੰਦਾ ਕੁਝ ਇੰਨਾ ਕੁਝ ਕਰ ਸਕਦਾ ਵਾ?
ਵਿਆਹ ਹੋਏ ਨੂੰ ਕਿੰਨੀ ਦੇਰ ਹੋ ਗਈ ਹੈ?
ਮੇਰੇ ਵਿਆਹ ਹੋਣੇ ਨੂੰ ਸਾਲ ਹੋ ਚੁੱਕਿਆ ਵਾ।
ਸਾਲ ਹੋ ਗਿਆ ਤੇ ਕਦ ਤੋਂ ਤੁਹਾਡੇ ਅਣਬਣ ਚੱਲ ਰਹੀ ਹੈ?
ਇਹ ਸਾਨੂੰ ਮਾਰਚ ਤੋਂ ਬਾਅਦ ਹੀ ਸਾਡੇ ਅਣਬਣ ਚੱਲ ਗਈ ਸੀ, ਕਿਉਂਕਿ ਇੱਕ ਮੁੰਡਾ ਸੀਗਾ ਦੀਪ ਨੰਦਪੁਰੀਆ, ਉਹਦੇ ਕਰਕੇ ਸਾਡਾ ਕੁਝ ਹੋ ਗਿਆ ਸੀ। ਜਿਹੜਾ ਕੱਲ ਮੈਂ ਜਿਹਨਾਂ ਫੜਿਆ ਸੀਗਾ, ਮੈਂ ਉਹਨੂੰ ਦੀਪ ਨੰਦਪੁਰੀਆ ਨੂੰ ਉਹਦੇ ਸਪਾ ਤੋਂ ਬਾਹਰ ਨਿਕਲਿਆ ਤਾਂ ਉਹਨੂੰ ਫੜ ਲਿਆ। ਉਹ ਕਹਿੰਦਾ ਮੈਂ ਇੱਥੇ ਪੈਕੇਜ ਚੱਲਦਾ ਪਿਆ। ਮੈਂ ਕਿਹਾ ਇੱਥੇ ਪੈਕੇਜ ਤੂੰ 7 ਵਜੇ ਦਾ, 5 ਵਜੇ ਆਇਆ ਸੀ ਮੁੰਡਾ ਉਹ। ਤਾਂ ਇੱਕ ਉਹ ਮੇਰੀ ਵਾਈਫ ਇੱਕ ਰੂਮ ਤੇ ਸੀਗੀ, ਮੈਂ ਵੀਡੀਓ ਕਾਲ ਕੀਤਾ, ਉਹ ਫੋਨ ਨਹੀਂ ਚੱਕਦੀ ਪਈ ਸੀਗੀ, ਠੀਕ ਹੈ। ਮੇਰਾ ਉਹਨੇ ਫੋਨ ਕੱਟਤਾ, ਬਾਹਰ ਆ ਕੇ ਮੈंने ਵੀਡੀਓ ਕਾਲ ਕੀਤੀ ਖੁਸ਼ੀ ਨੇ, ਤੇ ਮੈਂ ਦੇਖਿਆ ਉਹਦੇ ਬਾਲ ਬੂਲ ਖਿਲਰੇ ਪਏ ਸੀਗੇ। ਉਹਨੇ ਪੁੱਛਿਆ ਤੂੰ ਕੀ ਕਰ ਰਹੀ ਸੀ ਤੂੰ ਇੱਕ ਰੂਮ ਦੇ ਵਿੱਚ? ਉਹ ਕਹਿੰਦੀ ਮੈਂ ਕੁਛ ਨਹੀਂ ਕਰੀ ਸੀ, ਮੈਂ ਆਪਣੀ ਸਹੇਲੀ ਨਾਲ ਬੈਠੀ, ਜਦ ਕਿ ਸਹੇਲੀ ਨਹੀਂ ਸੀ ਉਹਦੀ, ਠੀਕ ਹੈ। ਉੱਥੋਂ ਦੀ ਉਹ ਚੱਲ ਗਈ ਤੇ ਉਹਦਾ ਬੁਆਏਫ੍ਰੈਂਡ ਚੱਲ ਗਿਆ ਸੀਗਾ। ਉਸ ਤੋਂ ਬਾਅਦ ਉਹ ਆਏ ਸੀ, 7:30 ਵਜੇ ਆਏ ਸੀਗੇ, ਠੀਕ ਹੈ। ਉਹ ਇੱਕ ਇੱਕ ਰੂਮ ਦੇ ਵਿੱਚ ਸੀਗੇ ਦੋਨੋਂ ਜਣੇ, ਤੇ ਉਹਦਾ ਇੱਕ ਜਿਹੜਾ ਹੈਗਾ ਪਾਰਟਨਰ, ਉਹ ਵੀ ਉੱਥੇ ਹੀ ਸੀਗਾ।
ਪਾਰਟਨਰ ਕੌਣ ਹੈ?
ਭਾਜੀ, ਰਾਤੀ ਕੀ ਹੋਇਆ ਇਹੋ ਜਿਹਾ ਜਿਹੜਾ ਉਹਦੇ ਸੱਟ ਸੱਟ ਲੱਗੀ ਹੋਈ ਸੀ?
ਭਾਈ, ਮੈਂ ਇਦਾਂ ਕਿ ਜਦੋਂ ਮੈਨੂੰ ਉਹਨੇ ਮੁੰਡੇ ਨਾਲ ਗੱਲ ਕਰ ਰਿਹਾ ਸੀ, ਉੱਥੋਂ ਦੀ ਖੁਸ਼ੀ ਬਚਾਉਣ ਲੱਗੀ, ਕਹਿੰਦਾ ਨਹੀਂ, ਇਹਨੂੰ ਕੁਛ ਨਹੀਂ ਕਹਿਣਾ, ਇਹਨੂੰ ਕੁਛ ਨਹੀਂ ਕਹਿਣਾ, ਇਹ ਤੇਰਾ ਕੁਛ। ਮੁੰਡੇ ਨਾਲ ਮੈਂ ਗੱਲਾਂ ਚੱਲਦਾ ਸੀਗਾ ਤੇ ਉੱਥੋਂ ਉਹ ਆ ਗਈ, ਉਹਦਾ ਮੈਂ ਹੱਥ ਮਾਰਿਆ ਤੇ ਉਹਦਾ ਮੇਰਾ ਹੱਥ ਤੇ ਫੋਨ ਪਿਆ ਸੀਗਾ, ਉੱਥੇ ਉਹ ਹੋਇਆ ਸੀ। ਬਟ ਹਾਂ ਕਿ ਮੈਂ ਇੱਕ ਦੋ ਲੱਤ ਮਾਰੀ ਸੀ, ਬਟ ਇਹ ਸੀਗਾ ਜਿਹੜਾ ਹੱਥ ਤੇ ਵੱਜਿਆ ਤੇ ਫੋਨ ਤੇ ਵੱਜਿਆ ਸੀਗਾ, ਇਹ ਸੀਗਾ ਜੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਮੈਂ ਇਹ ਚਾਹੁੰਦਾ, ਇਨਸਾਫ ਚਾਹੁੰਦਾ ਵਾਂ ਭਾਈ।
ਕਿਸ ਚੀਜ਼ ਦਾ ਇਨਸਾਫ?
ਕਿ ਇਨਸਾਫ ਇਹ ਚਾਹੁੰਦਾ ਕਿ ਮੇਰਾ ਹੁਣ ਜਿਹੜਾ ਵੀ ਡਿਵੋਰਸ ਹੋਇਆ ਤੇ ਜੋ ਵੀ ਡਿਵੋਰਸ ਹੋਇਆ ਨਹੀਂ, ਜਾਂ ਭਾਵੇਂ ਡਿਵੋਰਸ ਦੇ ਦਿਓ ਜਾਂ ਕੁਝ ਵੀ ਕਰ ਦਿਓ, ਕਿਉਂਕਿ ਮੈਂ ਵੀ ਮੁੰਡਾ ਖੁੰਡਾ ਵਾਂ, ਇਹ ਆ ਤਾਂ ਕਰਕੇ।
ਕਹਿੰਦੇ ਹੋ ਕੁੜੀ ਗਲਤ ਹੈ?
ਹਾਂਜੀ, ਕੁੜੀ ਗਲਤ ਹੈ, ਕਿਉਂਕਿ ਉੱਥੇ ਜਦੋਂ ਬਚਾਣ ਆਏ ਸੀਗੇ ਤੇ ਉਹਦਾ ਹੈਲਪਰ ਆਇਆ ਸੀ, ਇੱਕ ਕੁੜੀ ਥਾਈ ਕੁੜੀ ਸੀ, ਉਹ ਵੀ ਆਈ ਸੀਗੀ।
ਥਾਈ ਕੁੜੀਆਂ ਵੀ ਰੱਖੀ ਹੋਈ ਹੈ?
ਹਾਂਜੀ, ਉੱਥੇ ਉਹ ਆਇਆ ਸੀ, ਉਹ ਵੀ ਕੁੜੀ ਆਈ ਸੀ ਬਚਾਉਣ ਲਈ।
ਸਪਾ ਸੈਂਟਰ 'ਚ ਹੁੰਦਾ ਕੀ ਹੈ?
ਉਹ ਸਪਾ ਸੈਂਟਰ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ ਵਾ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਥਾਈ ਕੁੜੀ ਆਈ ਸੀ।
ਦੱਸੋ ਨਾ।
ਤੁਹਾਨੂੰ ਇਹ ਇਲੀਗਲ ਕੰਮ ਹੁੰਦੀ ਹੈਗੇ।
ਥਾਈ ਕੁੜੀਆਂ ਰੱਖ ਸਕਦੇ ਆ?
ਕੰਮ ਹੁੰਦੇ?
ਥਾਈ ਇਲੀਗਲ ਤਾਂ ਅਲਾਊਡ ਹੀ ਨਹੀਂ ਹੈ।
ਇਲੀਗਲ ਕੰਮ ਹੁੰਦੇ ਆ।
ਕਿਸ ਤਰੀਕੇ ਦੇ ਇਲੀਗਲ ਕੰਮ?
ਤੁਹਾਨੂੰ ਪਤਾ ਹੀ ਹੈ ਸਭ ਕੁਝ ਅੱਜ ਕੱਲ੍ਹ।
ਕਿੱਦਾਂ ਦੇ?
ਮਤਲਬ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਜਗ੍ਹਾ ਜਗ੍ਹਾ ਤੇ ਸਪਾ ਖੁੱਲੇ ਪਏ ਆ। ਇਹ ਹੋ ਰਿਹਾ ਵਾ ਉੱਥੇ, ਵੈਸੇ ਹੀ ਪੰਜ ਛੇ ਸਪਾ ਹੈਗੇ ਆ ਇੱਕ ਹੀ ਬੰਦੇ ਦੇ, ਤੁਸੀਂ ਜਾ ਕੇ ਦੇਖ ਸਕਦੇ ਹੋ।
ਕਿੱਦਾਂ ਦੇ ਇਲੀਗਲ ਤੁਸੀਂ ਇਲਜ਼ਾਮ ਲਗਾ ਰਹੇ ਹੋ, ਇਲੀਗਲ ਕਹਿ ਰਹੇ ਹੋ, ਇਲੀਗਲ ਕਿਹੋ ਜਿਹੇ?
ਇਲੀਗਲ ਮਤਲਬ ਜਿਹੜਾ ਆਪਾਂ ਨੌਨ ਵੈਜ ਕਹਿ ਦਈਏ ਆਪਾਂ ਇੱਕ ਤਰ੍ਹਾਂ ਦੇ, ਹਾਂ ਦੇ।
ਸਰ, ਜਿਹੜਾ ਤੁਸੀਂ ਇਲਜ਼ਾਮ ਲਗਾ ਰਹੇ ਹੋ, ਕਿਸ ਤਰੀਕੇ ਦੇ, ਕਹਿਣਾ ਕੀ
ਉਹਦੇ ਸੈਕਸ ਰੈਕਟ ਚੱਲਦਾ ਵਾ।
ਹੈ?
ਜਿਸਮ ਤੋਂ ਫਰੋਸ਼ੀ ਦਾ ਧੰਦਾ ਚੱਲਦਾ ਵਾ ਜਦੋਂ ਆਪਾਂ ਸੈਕਸ, ਹਾਂਜੀ।
ਤੁਸੀਂ ਉਹਦੀ ਕੋਈ ਰੋਕਣ ਦੀ ਕੋਸ਼ਿਸ਼ ਕੀਤੀ ਜਾਂ ਕੋਈ?
ਹਾਂ, ਮੈਂ ਪਹਿਲਾਂ ਬਹੁਤ ਵਾਰੀ ਰੋਕਣ ਦੀ ਕੋਸ਼ਿਸ਼ ਕੀਤੀ, ਨਾ ਕਰ, ਨਾ ਕਰ, ਬਟ ਉਹਦੇ ਫਰੈਂਡ
ਕੋਈ ਪੁਲਿਸ
ਸਰ, ਜਿਹੜਾ ਤੁਸੀਂ ਸਕੈਂਡਲ ਕਹਿ ਰਹੇ ਹੋ, ਇਹਦੇ ਵਿੱਚ ਵਾਈਫ ਵੀ ਇਨਵੋਲਵ ਹੈ?
ਨਹੀਂ, ਮੈਂ ਹਾਂਜੀ, ਉਹ ਉੱਥੇ ਆਪ ਸੀਗੀ।
ਖੁਦ ਇਨਵੋਲਵ ਹੈ?
ਹਾਂਜੀ, ਉਹ ਉੱਥੇ ਰੂਮ ਤੇ ਵੀ ਸੀਗੀ, ਉਹ ਉੱਥੇ ਦਾ ਪਾਰਟਨਰ।
ਤੁਸੀਂ ਉਹਦੀ ਕੋਈ ਕੰਪਲੇਂਟ ਦਿੱਤੀ?
ਮੈਂ ਕੋਈ ਨਹੀਂ ਦਿੱਤੀ, ਮੈਂ ਉਹਨੂੰ ਸਮਝਾਉਂਦਾ ਰਿਹਾ, ਹਮੇਸ਼ਾ ਸਮਝਾਉਂਦਾ ਰਿਹਾ, ਬਟ ਉਹ ਸੁਣਦੀ ਨਹੀਂ।
ਸਰ, ਇਹ ਤਾਂ ਨਹੀਂ ਹੋ ਰਿਹਾ ਕਿ ਤੁਹਾਡੇ ਤੇ ਹੁਣ ਇਲਜ਼ਾਮ ਲੱਗੇ, ਤੁਸੀਂ ਉਲਟਾ ਉਹਨਾਂ ਦੇ ਲਾ ਰਹੇ ਹੋ?
ਨਹੀਂ, ਇਦਾਂ ਨਹੀਂ ਆ, ਮੈਂ ਇਹ ਇਨਸਾਫ ਕਰਕੇ ਲਾ ਰਿਹਾ ਵਾਂ ਕਿ ਉਹ ਕਹਿ ਰਹੀ ਕਿ ਹਾਂ, ਮੇਰੇ ਕੋਲ ਪ੍ਰੂਫ ਹੈਗੇ ਕਿ ਮੇਰੇ ਕੋਲ ਇੰਨੇ ਕੇ ਪ੍ਰੂਫ ਪਏ ਆ ਕਿ ਕੀ ਦੱਸਾਂ ਮੈਨੂੰ ਬਾਹਰ
ਪ੍ਰੂਫ ਹੈਗਾ?
ਕਿਸ ਤਰੀਕੇ ਦੇ?
ਮੈਨੂੰ ਆ ਦੇਖੋ, ਮੈਂ ਤੁਹਾਨੂੰ ਦਿਖਾਨਾ ਵਾ। ਮੈਨੂੰ ਉਹਦਾ ਕਿ ਮੈਨੂੰ ਬਾਹਰੋਂ ਧਮਕੀ ਸੀਗੀ ਰਾਤ ਨੂੰ 1:30 ਵਜੇ ਕਿ ਕੁੜੀ ਤੋਂ ਪਿੱਛੇ ਹੋ ਜਾ, ਠੀਕ ਹੈ, ਨਹੀਂ ਤਾਂ ਤੈਨੂੰ ਜਾਨੋਂ ਮਾਰ ਦਾਂਗੇ, ਠੀਕ ਹੈ।
ਉਹ ਤਾਂ ਦੱਸੋ ਸਰ, ਕਿਸ ਤਰੀਕੇ ਦੇ proof?
ਆਪਣੀ ਕਿਹੜੇ ਹੀ ਮੁੰਡੇ ਬਾਹਰੋਂ ਆਏ ਸੀ, ਬਾਹਰੋਂ ਨੰਬਰ ਆਇਆ ਸੀ।
ਕਿਹਨੇ ਕੀਤੀ ਕਿਹਾ ਸੀ?
ਇਹਦੇ ਵਿੱਚ ਖੁਸ਼ੀ ਦਾ ਵੀ ਉਹ ਫੋਨ ਆਇਆ ਸੀ, ਕਹਿੰਦੇ ਖੁਸ਼ੀ, ਮੈਂ ਪੁੱਛਿਆ, ਮੈਂ ਖੁਸ਼ੀ ਮੇਰਾ ਡਿਵੋਰਸ ਨਹੀਂ, ਕਹਿੰਦੀ, ਉਹ ਕਹਿੰਦਾ ਵੀ ਕਿ ਤੇਰਾ ਡਿਵੋਰਸ ਹੋ ਗਿਆ, ਬਟ ਮੇਰਾ ਡਿਵੋਰਸ ਨਹੀਂ ਹੋਇਆ ਸੀਗਾ।
ਤੇ ਤੁਸੀਂ ਕੋਈ ਕੰਪਲੇਂਟ ਦੋਗੇ ਹੁਣ, ਇੱਕ ਧਮਕੀ ਦੀ ਤੇ ਇੱਕ ਜਿਹੜੇ ਤੁਸੀਂ ਇਲਜ਼ਾਮ ਲਾਏ ਨੇ?
ਹਾਂਜੀ।
ਸਰ, ਜਿਹੜਾ ਵਾਈਫ ਦੇ ਉੱਤੇ ਤੁਸੀਂ ਪ੍ਰੋਸੀਕਿਊਸ਼ਨ ਦੇ ਇਲਜ਼ਾਮ ਲਗਾ ਰਹੇ ਹੋ ਜਿਸਮ ਫਰੋਸ਼ੀ ਦੇ, ਉਹਨੂੰ ਲੈ ਕੇ ਕੋਈ ਸਬੂਤ ਵਗੈਰਾ ਕੁਝ ਹੈ?
ਨਹੀਂ, ਉਹਦੇ ਲਈ ਕੋਈ ਸਬੂਤ ਨਹੀਂ ਹੈ, ਬਟ ਇੰਨਾ ਕੁ ਹੈਗਾ ਵਾ ਕਿ ਕੱਲ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਇੰਨੇ ਵਜੇ ਲੈ ਕੇ ਇੰਨੇ ਵਜੇ, ਸਾਡੇ ਕੀ ਕਹਿੰਦੇ, 5:30 ਤੋਂ ਲੈ ਕੇ 7 ਵਜੇ ਤੱਕ ਉਹ ਇੱਕ ਰੂਮ ਦੇ ਵਿੱਚ ਸੀਗੀ ਇੱਕ ਮੁੰਡੇ ਨਾਲ, ਜਿਹਦਾ ਨਾਮ ਦੀਪ ਨੰਦਪੁਰੀਆ ਵਾ, ਸਾਹਨੇਵਾਲ ਦਾ ਵਾ, ਉਹਦੇ ਨਾਲ ਸੀਗੀ।
ਹੁਣ ਤੁਸੀਂ ਪੁਲਿਸ ਕੰਪਲੇਂਟ ਦੋਗੇ?
ਹਾਂ, ਮੈਂ ਦੇਣਾ ਚਾਹੁੰਦਾ ਵਾਂ।
ਦੇਣਾ ਚਾਹੁੰਦੇ ਹੋ?
ਹਾਂਜੀ।
ਦਿੱਤੀ ਹੈ, ਨਹੀਂ ਦਿੱਤੀ?
ਨਹੀਂ, ਹਜੇ ਦਿੱਤੀ ਨਹੀਂ ਆ।
ਦੋਗੇ?
ਹਾਂਜੀ, ਦੇਵਾਂਗਾ।
मैं ये कह रही हूँ, जब वो हमारे ऑफिस को ब्लेम कर सकते हैं तो ये ऑफिस भी उसकी बहन का है। जब वहाँ रहमत की बहन का है ये ऑफिस, ठीक है, और रहमत का भी है।
किस नाम से ये?
ये किंग नाम से है। जब हमारे ऑफिस को वो इल्जाम लगा सकते हैं, आप हमारे ऑफिस जाके वीडियो बना सकते हैं, तो यहाँ पे भी तो आ सकते हैं ना।
नहीं, क्या इल्जाम आपके ऊपर वो कह रहे हैं कि आपके स्पा में गलत काम होता है?
तो मेरे स्पा में गलत काम होता है, ये भी स्पा है ना, फिर यहाँ पे भी गलत काम होता होगा। बात तो एक ही, स्पा तो स्पा ही होता है।